ਸਤਿ ਸ਼੍ਰੀ ਅਕਾਲ ਜੀ। ਅੱਜ ਆਪਾਂ ਗੁਰੂ ਰਾਮਦਾਸ ਸਾਹਿਬ ਜੀ ਦਾ raag todi ਵਿੱਚ ਦਰਜ ਸ਼ਬਦ "ਹਰ ਬਿਨ ਰਹਿ ਨਾ ਸਕੈ ਮਨ ਮੇਰਾ" ਤੇ ਗੱਲ ਕਰਾਂਗੇ।
ਹਾਂਜੀ, ਸਤਿ ਸ਼੍ਰੀ ਅਕਾਲ। ਇਹ ਸ਼ਬਦ ਵਾਕਈ ਬਹੁਤ ਗਹਿਰਾ ਹੈ ਤੇ ਇਸ ਦੀ ਵਿਚਾਰ ਖੋਜ ਸ਼ਬਦ ਮਹਿ ਲੇਹ ਪ੍ਰੋਜੈਕਟ ਤੇ ਆਧਾਰਿਤ ਹੈ। ਆਪਣਾ ਮਕਸਦ ਬਸ ਇਹ ਸਮਝਣਾ ਹੈ ਕਿ ਇਸ ਸ਼ਬਦ ਦਾ ਮੁੱਖ ਸੁਨੇਹਾ ਕੀ ਹੈ, ਕਿਵੇਂ ਰੱਬ ਦਾ ਨਾਮ ਦੇ ਬਿਨਾਂ ਜੀਵਨ ਦੁੱਖਾਂ ਨਾਲ ਬਤੀਤ ਹੁੰਦਾ ਹੈ ਤੇ ਨਾਮ ਨਾਲ ਜੁੜਨ ਨਾਲ ਜੀਵਨ ਵਿੱਚ ਸੁੱਖ ਮਿਲਦੇ ਨੇ ਤੇ ਗੁਰੂ ਦੀ ਲੋੜ ਕਿਉਂ ਹੈ।
ਬਿਲਕੁਲ, ਕੇਂਦਰੀ ਖਿਆਲ ਇਹੀ ਹੈ ਕਿ ਮਨ ਟਿਕਦਾ ਨਹੀਂ ਪ੍ਰਭੂ ਦੀ ਯਾਦ ਬਿਨਾਂ।
ਆਓ ਇਸ ਨੂੰ ਖੋਲ੍ਹਦੇ ਹਾਂ ਫਿਰ। ਅ, ਸ਼ੁਰੂ ਕਰਦੇ ਹਾਂ ਰਹਾਉ ਦੀ ਤੁਕ ਤੋਂ, ਜਿਹੜੀ ਕਿ ਸ਼ਬਦ ਦਾ ਧੁਰਾ ਹੁੰਦੀ ਹੈ।
ਜੀ, "ਹਰ ਬਿਨ ਰਹਿ ਨਾ ਸਕੈ ਮਨ ਮੇਰਾ", ਕਿੰਨੀ ਸਿੱਧੀ ਤੇ ਸਪਸ਼ਟ ਗੱਲ ਹੈ।
ਹਾਂਜੀ, ਬਿਲਕੁਲ ਸਪਸ਼ਟ। ਪਰਮਾਤਮਾ ਦੀ ਯਾਦ, ਉਸ ਸੰਬੰਧ ਬਿਨਾਂ ਮਨ ਟਿਕਾ 'ਚ ਨਹੀਂ ਆ ਸਕਦਾ।
ਹਾਂ, ਤੇ ਇਹ ਬੇਚੈਨੀ ਤਾਂ ਮੇਰੇ ਖਿਆਲ 'ਚ ਅਸੀਂ ਸਾਰੇ ਹੀ ਕਦੀ ਨਾ ਕਦੀ ਮਹਿਸੂਸ ਕਰਦੇ ਹਾਂ।
ਜੀ, ਇਹ ਸਾਂਝਾ ਅਨੁਭਵ ਹੈ। ਤੇ ਰਹਾਉ ਦਾ ਦੂਜਾ ਹਿੱਸਾ ਦੇਖੋ, ਉਹ ਇਸ ਦਾ ਹੱਲ ਵੀ ਦੱਸਦਾ ਨਾਲੇ।
ਅੱਛਾ।
ਮੇਰੇ ਪ੍ਰੀਤਮ ਪ੍ਰਾਨ ਹਰ ਪ੍ਰਭ ਗੁਰ ਮੇਲੇ, ਬਹੁਰ ਨਾ ਭਵ ਜਲ ਫੇਰਾ।
ਅੱਛਾ, ਤਾਂ ਗੁਰੂ ਦਾ ਰੋਲ ਬਹੁਤ ਅਹਿਮ ਹੈ ਇੱਥੇ।
ਬਹੁਤ ਜ਼ਿਆਦਾ। ਅਸਲ 'ਚ ਇਹ ਮਿਲਾਪ ਨਾ ਇੱਕ ਸਮਝ ਪੈਦਾ ਕਰਦਾ ਹੈ ਪ੍ਰਭੂ ਦੀ ਰਚਨਾ ਦੀ ਵਿਸ਼ਾਲਤਾ ਦੀ ਸੋਝੀ, ਜਿਸ ਨੂੰ ਨਾਮ ਕਿਹਾ ਗਿਆ।
ਹੂੰ
ਤੇ ਜਦੋਂ ਵੱਡੀ ਤਸਵੀਰ ਦਿਸਦੀ ਹੈ ਤਾਂ ਆਪਣੇ ਨਿੱਕੇ-ਮੋਟੇ ਦੁੱਖ ਬਹੁਤ ਮਾਮੂਲੀ ਲੱਗਣ ਲੱਗ ਪੈਂਦੇ ਹਨ।
ਤਾਂ ਇਹ ਸਿਰਫ ਕੋਈ ਭਾਵੁਕ ਜਾਂ ਜੁੜਨਾ ਨਹੀਂ, ਇਹ ਤਾਂ ਇੱਕ ਸਮਝ ਦਾ ਵਿਕਾਸ ਹੈ।
ਬਿਲਕੁਲ, ਸੋਝੀ ਹੈ।
ਤੇ ਪਹਿਲਾ ਪਦਾ, ਯਾਨੀ ਸ਼ਬਦ ਦਾ ਪਹਿਲਾ ਹਿੱਸਾ, ਇਸੇ ਤਾਂਘ ਨੂੰ ਬਿਆਨ ਕਰਦਾ ਹੈ।
ਹਾਂਜੀ, ਮੇਰੇ ਹੀਰੇ ਲੋਚ ਲੱਗੀ ਪ੍ਰਭ ਕੇਰੀ, ਹਰ ਨੈਨੋ ਹਰ ਪ੍ਰਭ ਹੇਰਾ।
ਦਿਲ 'ਚ ਤਾਂਘ ਹੈ, ਲੋਚ ਹੈ, ਤੇ ਅੱਖਾਂ ਉਸ ਪ੍ਰਭੂ ਨੂੰ ਦੇਖਣਾ ਚਾਹੁੰਦੀਆਂ ਨੇ, ਮਤਲਬ ਉਸ ਦੀ ਰਚਨਾ ਦੀ ਵਡਿਆਈ ਨੂੰ ਸਮਝਣਾ ਚਾਹੁੰਦੀਆਂ ਨੇ।
ਜੀ, ਤੇ ਇਹ ਤਾਂਘ, ਇਹ ਸਮਝ ਪੂਰੀ ਕਿਵੇਂ ਹੁੰਦੀ ਹੈ? ਅਗਲੀ ਤੁਕ 'ਚ ਜਵਾਬ ਹੈ, ਸਤਿਗੁਰ ਦਿਆਲ ਹਰ ਨਾਮ ਦ੍ਰਿਢਾਇਆ, ਹਰ ਪਾਦਰ ਹਰ ਪ੍ਰਭ ਕੇਰਾ।
ਅੱਛਾ, ਦਇਆਲੂ ਸਤਿਗੁਰੂ ਕਿਰਪਾ ਕਰਕੇ ਨਾਮ ਨੂੰ ਮਨ 'ਚ ਪੱਕਾ ਕਰ ਦਿੰਦੇ ਨੇ।
ਤੇ ਨਾਮ ਇੱਥੇ ਪ੍ਰਭੂ ਦੀ ਸਿਫਤ ਸਲਾਹ ਤੇ ਉਸ ਦੀ ਰਚਨਾ ਦੀ ਸੋਝੀ ਹੈ।
ਹਾਂਜੀ, ਉਹੀ ਸੋਝੀ ਤੇ ਪ੍ਰਭੂ ਨੂੰ ਸਮਝਣ ਦਾ, ਉਸ ਤੱਕ ਪਹੁੰਚਣ ਦਾ ਸਿੱਧਾ ਪੱਧਰਾ ਰਸਤਾ ਹੈ, ਪਾਦਰ।
ਬਿਲਕੁਲ ਸਾਫ਼ ਰਸਤਾ। ਤਾਂ ਗੁਰੂ ਰਾਹੀਂ ਨਾਮ ਦੀ ਸਮਝ ਮਿਲੀ, ਫਿਰ ਦੂਜਾ ਪਦਾ ਦੱਸਦਾ ਹੈ ਕਿ ਜਦੋਂ ਇਹ ਸਮਝ ਆ ਜਾਂਦੀ ਹੈ ਤਾਂ ਕੀ ਹੁੰਦਾ ਹੈ।
ਹਰ ਰੰਗੀ ਹਰ ਨਾਮ ਪ੍ਰਭ ਪਾਇਆ, ਹਰ ਗੋਵਿੰਦ ਹਰ ਪ੍ਰਭ ਕੇਰਾ। ਹਰ ਰੰਗੀ ਯਾਨੀ ਅਨੇਕਾਂ ਰੰਗ, ਤਮਾਸ਼ੇ, ਕੌਤਕ ਕਰਨ ਵਾਲਾ ਪ੍ਰਭੂ।
ਜੀ ਬਿਲਕੁਲ, ਜਿਨ੍ਹਾਂ ਨੇ ਉਸ ਪ੍ਰਭੂ ਦਾ ਨਾਮ ਦੀ ਸੋਝੀ ਪਾ ਲਈ, ਜਿਸ ਪ੍ਰਭੂ ਨੇ ਕਈ ਕੌਤਕ ਕੀਤੇ ਹਨ, ਜਿਵੇਂ ਸਭ ਸ੍ਰਿਸ਼ਟੀ ਬਣਾਈ, ਜੀਵ ਜੰਤੂ ਪਾਏ।
ਹਾਂਜੀ।
ਤਾਂ ਹਰ ਹਿਰਦੇ ਮਨ ਤਨ ਮੀਠਾ ਲਾਗਾ, ਮੁਖ ਮਸਤਕ ਭਾਗ ਚੰਗੇਰਾ। ਉਹਨਾਂ ਦੇ ਹਿਰਦੇ, ਮਨ ਤੇ ਤਨ ਸਭ 'ਚ ਮਿਠਾਸ ਆ ਜਾਂਦੀ ਹੈ, ਸਭ ਸੁਖਾਵਾਂ ਲੱਗਦਾ ਹੈ।
ਵਾਹ।
ਤੇ ਉਹਨਾਂ ਦੇ ਮੱਥੇ ਤੇ, ਯਾਨੀ ਕਿਸਮਤ 'ਚ ਚੰਗੇ ਭਾਗ ਉਗੜ ਆਉਂਦੇ ਨੇ। ਉਹ ਆਤਮਿਕ ਆਨੰਦ ਮਾਣਦੇ ਨੇ, ਉਹ ਅਸਲ 'ਚ ਚੰਗੇ ਭਾਗਾਂ ਵਾਲੇ ਹੁੰਦੇ ਨੇ।
ਇਹ ਤਾਂ ਹੋ ਗਈ ਬਹੁਤ ਉੱਚੀ ਤੇ ਚੰਗੀ ਅਵਸਥਾ ਦੀ ਗੱਲ, ਪਰ ਫਿਰ ਤੀਜਾ ਪਦਾ ਇਸ ਦੇ ਬਿਲਕੁਲ ਉਲਟ ਤਸਵੀਰ ਵੀ ਦਿਖਾਉਂਦਾ ਹੈ ਨਾ?
ਹਾਂਜੀ, ਬਿਲਕੁਲ ਉਲਟ। ਲੋਭ ਵਿਕਾਰ ਜਿਨ੍ਹਾਂ ਮਨ ਲਾਗਾ,
ਹਰ ਵਿਸਰਿਆ ਪੁਰਖ ਚੰਗੇਰਾ, ਜਿਨ੍ਹਾਂ ਦਾ ਮਨ ਲੋਭ ਤੇ ਹੋਰ ਵਿਕਾਰਾਂ 'ਚ ਫਸਿਆ ਪਿਆ ਹੈ, ਉਹ ਉਸ ਚੰਗੇ ਸ੍ਰੇਸ਼ਟ ਪ੍ਰਭੂ ਨੂੰ ਭੁੱਲ ਬੈਠਦੇ ਨੇ, ਵਿਸਾਰ ਦਿੰਦੇ ਨੇ।
ਹਾਂ। ਤੇ ਇਸ ਭੁੱਲ ਦਾ ਨਤੀਜਾ, ਸਿੱਟਾ ਕੀ ਨਿਕਲਦਾ ਹੈ?
ਸਿੱਟਾ ਬੜਾ ਸਪਸ਼ਟ ਹੈ। ਓਏ ਮਨਮੁਖ ਮੂੜ ਅਗਿਆਨੀ ਕਹੀਏ, ਤਿਨ ਮਸਤਕ ਭਾਗ ਮੰਦੇਰਾ।
ਮਨਮੁਖ ਮਤਲਬ ਆਪਣੇ ਮਨ ਦੇ ਪਿੱਛੇ ਤੁਰਨ ਵਾਲੇ, ਗੁਰੂ ਦੀ ਮੱਤ ਛੱਡ ਕੇ।
ਜੀ ਹਾਂਜੀ, ਅਜਿਹੇ ਲੋਕ ਮੂਰਖ ਤੇ ਅਗਿਆਨੀ ਕਹੇ ਜਾਂਦੇ ਨੇ ਤੇ ਉਹਨਾਂ ਦੀ ਕਿਸਮਤ ਫਿਰ ਮੰਦੀ ਹੁੰਦੀ ਹੈ, ਭਾਵ ਉਹ ਦੁਖੀ ਰਹਿੰਦੇ ਨੇ।
ਤਾਂ ਇੱਕ ਪਾਸੇ ਨਾਮ ਵਾਲੇ ਸੁਖੀ ਨੇ ਜੀ, ਦੂਜੇ ਪਾਸੇ ਮਨਮੁਖ ਦੁਖੀ। ਪਰ ਇਹ ਚੰਗੇ ਮਾੜੇ ਦੀ ਪਰਖ, ਜਿਸ ਨੂੰ ਵਿਵੇਕ ਬੁੱਧੀ ਕਿਹਾ ਗਿਆ, ਇਹ ਕਿੱਥੋਂ ਆਉਂਦੀ ਹੈ?
ਬਹੁਤ ਵਧੀਆ ਸਵਾਲ ਹੈ। ਅਗਲੀ ਤੁਕ ਐਸੇ ਦਾ ਜਵਾਬ ਦਿੰਦੀ ਹੈ।
ਅੱਛਾ।
ਵਿਵੇਕ ਬੁੱਧ ਸਤਿਗੁਰ ਤੇ ਪਾਈ, ਗੁਰ ਗਿਆਨ ਗੁਰ ਪ੍ਰਭ ਕੇਰਾ।
ਤਾਂ ਇਹ ਸਹੀ ਸੋਝੀ, ਇਹ ਪਰਖ ਕਰਨ ਵਾਲੀ ਅਕਲ ਸੱਚੇ ਗੁਰੂ ਤੋਂ ਮਿਲਦੀ ਹੈ।
ਜੀ ਹਾਂ, ਇਹ ਗੁਰੂ ਦਾ ਦਿੱਤਾ ਗਿਆਨ ਹੈ ਜਿਹੜਾ ਅਸਲ 'ਚ ਪ੍ਰਭੂ ਦੇ ਗਿਆਨ ਦਾ ਹੀ ਰੂਪ ਹੈ।
ਗੁਰੂ ਹੀ ਇਹ ਵਿਵੇਕ ਬੁੱਧੀ ਦਿੰਦਾ।
ਤੇ ਫਿਰ ਅੰਤਲੀ ਤੁਕ 'ਚ ਗੁਰੂ ਸਾਹਿਬ ਸਾਰ ਕੱਢਦੇ ਨੇ ਤੇ ਨਾਨਕ ਦੀ ਮੋਹਰ ਲਾਉਂਦੇ ਨੇ।
ਹਾਂਜੀ।
ਜਨ ਨਾਨਕ ਨਾਮ ਗੁਰੂ ਤੇ ਪਾਇਆ, ਧੁਰ ਮਸਤਕ ਭਾਗ ਲਖੇਰਾ। ਇਹ ਨਾਮ ਦੀ ਦਾਤ ਇਹ ਸੋਝੀ ਕਿ ਇੱਕ ਸਿਰਜਣਹਾਰ ਹੈ ਤੇ ਸਭ ਉਸ ਦੀ ਰਚਨਾ ਹੈ।
ਹਾਂਜੀ।
ਇਹ ਗੁਰੂ ਤੋਂ ਮਿਲਦੀ ਹੈ, ਪਰ ਮਿਲਦੀ ਉਹਨਾਂ ਨੂੰ ਹੀ ਹੈ ਜਿਨ੍ਹਾਂ ਦੇ ਮੱਥੇ ਤੇ ਧੁਰ ਤੋਂ ਮੁੜ ਤੋਂ ਚੰਗੇ ਭਾਗ ਲਿਖੇ ਹੋਣ।
ਭਾਵ ਇਹ ਗੁਰੂ ਦੀ ਕਿਰਪਾ ਤੇ ਪ੍ਰਭੂ ਦੀ ਬਖਸ਼ਿਸ਼ ਦਾ ਮਾਮਲਾ ਹੈ, ਇਹ ਕੋਈ ਆਪਣੇ ਜ਼ੋਰ ਨਾਲ ਹਾਸਲ ਹੋਣ ਵਾਲੀ ਚੀਜ਼ ਨਹੀਂ।
ਜੀ ਬਿਲਕੁਲ।
ਤਾਂ ਜੇ ਆਪਾਂ ਸਾਰੀ ਗੱਲ ਨੂੰ ਸਮੇਟੀਏ ਤਾਂ ਇਸ ਸ਼ਬਦ ਦਾ ਸਾਰ ਕੀ ਨਿਕਲਦਾ ਹੈ?
ਦੇਖੋ ਜੀ, ਸੰਖੇਪ 'ਚ ਸ਼ਬਦ ਇਹ ਦੱਸ ਰਿਹਾ ਹੈ ਕਿ ਮਨ ਦੀ ਸ਼ਾਂਤੀ ਲਈ, ਟਿਕਾਅ ਲਈ ਪਰਮਾਤਮਾ ਨਾਲ ਜੁੜਨਾ, ਉਸ ਦੀ ਯਾਦ ਬਹੁਤ ਜ਼ਰੂਰੀ ਹੈ, ਲਾਜ਼ਮੀ ਹੈ।
ਹੂੰ।
ਤੇ ਇਹ ਸੰਬੰਧ ਬਣਦਾ ਹੈ ਗੁਰੂ ਦੇ ਰਾਹੀਂ ਤੇ ਨਾਮ ਦੀ ਸਮਝ ਰਾਹੀਂ। ਨਾਮ ਯਾਨੀ ਪ੍ਰਭੂ ਦੀ ਸਿਫਤ ਸਲਾਹ ਤੇ ਉਸ ਦੀ ਰਚਨਾ ਦੀ ਡੂੰਘੀ ਸੋਝੀ।
ਹਾਂਜੀ।
ਜਿਨ੍ਹਾਂ ਨੂੰ ਇਹ ਸੋਝੀ ਹੈ ਉਹ ਸੁਖੀ ਹਨ, ਜਿਹੜੇ ਵਿਕਾਰਾਂ 'ਚ ਲੱਗ ਕੇ ਭੁੱਲ ਗਏ ਉਹ ਮਨਮੁਖ ਨੇ ਤੇ ਉਹ ਦੁਖੀ ਨੇ।
ਤੇ ਇਹ ਸਾਰੀ ਖੇਡ ਗੁਰੂ ਦੀ ਕਿਰਪਾ ਤੇ ਚੰਗੇ ਭਾਗਾਂ ਤੇ ਨਿਰਭਰ ਕਰਦੀ ਹੈ।
ਜੀ ਬਿਲਕੁਲ, ਇਹੀ ਮੁੱਖ ਭਾਵ ਹੈ। ਅੰਤ ਵਿੱਚ ਨਾ ਇੱਕ ਵਿਚਾਰਨ ਲਈ ਨੁਕਤਾ ਛੱਡ ਜਾਂਦੇ ਆ ਸਰੋਤਿਆਂ ਲਈ।
ਜ਼ਰੂਰ।
ਜਿਵੇਂ ਆਪਾਂ ਗੱਲ ਕੀਤੀ, ਨਾਮ ਇੱਥੇ ਸਿਰਫ ਕੋਈ ਰਟਨ ਜਾਂ ਭਾਵੁਕਤਾ ਵਾਲੀ ਗੱਲ ਨਹੀਂ, ਇਹ ਸਿਰਜਣਹਾਰ ਤੇ ਸ੍ਰਿਸ਼ਟੀ ਦੀ ਇੱਕ ਖਾਸ ਸਮਝ ਹੈ, ਇੱਕ ਸੋਝੀ ਹੈ।
ਹਾਂਜੀ।
ਸਵਾਲ ਇਹ ਹੈ ਕਿ ਜੇ ਅਸੀਂ ਇਸ ਸਮਝ ਨੂੰ ਸੱਚਮੁੱਚ ਆਪਣੇ ਅੰਦਰ ਵਿਕਸਿਤ ਕਰਨ ਦੀ ਕੋਸ਼ਿਸ਼ ਕਰੀਏ ਤਾਂ ਸਾਡੇ ਰੋਜ਼ਾਨਾ ਜੀਵਨ ਨੂੰ ਦੇਖਣ ਦਾ ਨਜ਼ਰੀਆ, ਸਾਡੀਆਂ ਚੁਣੌਤੀਆਂ, ਸਾਡੀਆਂ ਖੁਸ਼ੀਆਂ, ਸਾਡੇ ਆਪਸੀ ਸੰਬੰਧ, ਇਹ ਸਭ ਕਿਵੇਂ ਬਦਲ ਸਕਦੇ ਨੇ, ਇਸ ਤੇ ਵਿਚਾਰ ਕਰਨ ਦੀ ਲੋੜ ਹੈ।
ਬਹੁਤ ਖੂਬ। ਇਹ ਸੋਚਣ ਵਾਲੀ ਗੱਲ ਹੈ ਕਿ ਇਹ ਡੂੰਘੀ ਸਮਝ ਸਾਡੇ ਜੀਵਨ ਨੂੰ ਕਿਵੇਂ ਪ੍ਰਭਾਵਿਤ ਕਰ ਸਕਦੀ ਹੈ।
ਇਸੇ ਵਿਚਾਰ ਦੇ ਨਾਲ ਅੱਜ ਦੀ ਵਿਚਾਰ ਚਰਚਾ ਇੱਥੇ ਹੀ ਸਮਾਪਤ ਕਰਦੇ ਹਾਂ।
ਜੀ, ਅਗਲੇ ਪੋਡਕਾਸਟ ਵਿੱਚ ਹੋਰ ਸ਼ਬਦਾਂ ਦੀ ਵਿਚਾਰ ਕਰਾਂਗੇ। ਤਦ ਤੱਕ ਦੇ ਲਈ ਸਾਨੂੰ ਇਜਾਜ਼ਤ ਦਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।